ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਿੰਮਤਪੁਰੇ ਸੈਦੋ ਵਾਲੇ ਕੱਚੇ ਰਾਹ ਤੇ ਠੰਡੇ ਮਿੱਠੇ ਅ, ਜਲ ਦੀ ਛਬੀਲ ਤੇ ਮਿੱਠੇ ਜਿਹੜੇ ਮਤੀਰਿਆਂ ਦਾ ਜਿਹੜਾ ਲੰਗਰ ਅੱਜ ਅਸੀਂ ਲਾਇਆ ਇੱਥੇ, ਤੇ ਜਿੰਨੇ ਵੀ ਇੱਥੇ ਨੌਜਵਾਨ ਪਹੁੰਚੇ ਆ, ਮੈਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਆ ਦੇਖੋ, ਅੱਜ ਇਹ ਤਨ ਮਨ ਧਨ ਦੇ ਨਾਲ ਸੇਵਾ ਕਰਨਗੇ ਤੇ ਬਾਕੀ ਸਹਿਯੋਗੀ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਰਲ ਮਿਲ ਕੇ ਆਪਣਾ ਜਿਹੜਾ ਯੋਗਦਾਨ ਪਾਇਆ, ਤੇ ਉਹਦੇ ਲਈ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਤੇ ਹਿੰਮਤਪੁਰੇ ਇੱਕ ਬੇਨਤੀ ਕਰਦਾ ਤੇ ਤੁਸੀਂ ਸੈਦੋ ਵਾਲੇ ਕੱਚੇ ਰਾਹ ਤੇ ਪਾਣੀ ਪੀ ਸਕਦੇ ਹੋ, ਠੰਡੇ ਮਿੱਠੇ ਜਿਹੜੇ ਮਤੀਰੇ ਲਾਏ ਆ ਤੇ ਉਹ ਵੀ ਆ ਕੇ ਇੱਥੇ ਛਕ ਸਕਦੇ ਹੋ। ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਤੇ ਧੰਨਵਾਦ ਕਰਾਂਗੇ। ਬਾਕੀ ਇੱਕ ਡੀਜੇ ਵਾਲੇ ਵੀਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਪੱਪੂ ਡੀਜੇ ਸੁਖਪ੍ਰੀਤ, ਜਿਨ੍ਹਾਂ ਨੇ ਅੱਜ ਦੀ ਜਿਹੜੀ ਫ੍ਰੀ ਸੇਵਾ ਕੀਤੀ ਆ। ਤੇ ਇੱਕ ਆਪਣਾ ਸੰਦੀਪ ਸਿੰਘ ਸੀਪੂ, ਜਿਹਨੇ ਗੱਡੀ ਦੀ ਸੇਵਾ ਕੀਤੀ ਆ ਤੇ ਸਾਰਾ ਦਿਨ ਅੱਜ ਗੱਡੀ ਜਿਵੇਂ ਭੱਠਿਆਂ ਤੇ ਲੈ ਕੇ ਜਾਣਾ ਪਾਣੀ, ਨਰੇਗਾ 'ਚ ਲੈ ਕੇ ਜਾਣਾ, ਤੇ ਨਰੇਗਾ ਵਾਲੇ ਵੀਰਾਂ ਨੂੰ, ਭੈਣਾਂ ਨੂੰ, ਜਿਹੜਾ ਇਹ ਮਾਈਆਂ ਨੂੰ ਇਹ ਨਰੇਗਾ ਜਿਹੜੀ ਆਪਣੇ ਜਲ ਦੀ ਸੇਵਾ ਤੇ ਮਤੀਰਿਆਂ ਦੀ ਸੇਵਾ ਉੱਥੇ ਲੈ ਕੇ ਜਾਵਾਂਗੇ। ਤੇ ਬਾਈ ਪੱਪੂ ਖੜਾ, ਇਹਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਨੇ ਤਨ ਮਨ ਧਨ ਦੇ ਨਾਲ ਅੱਜ ਸੇਵਾ ਕਰਨੀ, ਉਹਨਾਂ ਦਾ ਵੀ ਮੈਂ ਪਹਿਲਾਂ ਹੀ ਧੰਨਵਾਦ ਕਰਦਾ। ਤੇ ਬਾਕੀ ਜਿਨ੍ਹਾਂ ਨੇ ਪੈਸੇ ਦਾ ਸਹਿਯੋਗ ਕੀਤਾ ਆਪਾਂ ਨੂੰ, ਤੇ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਜਿਹੜੀ ਛਬੀਲ ਦੀ ਆਪਾਂ ਕਾਰਵਾਈ ਸ਼ੁਰੂ ਕਰਦੇ ਹਾਂ ਤੇ ਬੱਚਿਓ ਪੀ ਲਓ ਤੁਸੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਬੇਨਤੀ ਕਰਦਾ, ਜਿੱਥੇ ਜਿੱਥੇ ਤੱਕ ਵੀਡੀਓ ਜਾਂਦੀ ਹੈ, ਤੁਸੀਂ ਆਪਣੀ ਠੰਡੇ ਮਿੱਠੇ ਜਲ ਦੀ ਛਬੀਲ ਛਕ ਸਕਦੇ ਹੋ ਤੇ ਮਿ- ਮਿੱਠੇ ਮਤੀਰਿਆਂ ਦਾ ਜਿਹੜਾ ਲੰਗਰ ਇੱਥੇ ਲਾਇਆ।
ਤਾਂ ਬੱਚਿਆਂ ਨੂੰ ਬੇਨਤੀ ਹੈ ਵੀਰਾ, ਟਰੇਆਂ ਨਾ ਚੱਕਣ ਇੱਧਰ।
ਨਿੱਕੇ ਨਿੱਕੇ ਬੱਚੇ ਜਿਹੜੇ ਸੇਵਾ ਕਰ ਰਹੇ ਆ, ਬਹੁਤ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਆ। ਦੇਖੋ, ਅੱਜ ਛਬੀਲ ਦੀ ਜਿਹੜੀ ਆ ਕਾਰਵਾਈ ਸ਼ੁਰੂ ਹੋ ਗਈ ਇੱਥੇ ਤੇ ਇਹ ਬੱਚਿਆਂ 'ਚ ਖੁਸ਼ੀ ਦਾ ਮਾਹੌਲ ਆ, ਕਿਉਂਕਿ ਹਿੰਮਤਪੁਰੇ ਹਾਲੇ ਆਹ ਮਹੀਨੇ ਦੇ ਵਿੱਚ ਕੋਈ ਛਬੀਲ ਨਹੀਂ ਲੱਗੀ ਸੀ, ਇੱਥੇ ਪਹਿਲੀ ਛਬੀਲ ਲੱਗੀ ਅੱਜ। ਤੇ ਇਸ ਤੋਂ ਬਾਅਦ ਤਾਂ ਜਿਵੇਂ ਪੰਜ ਨੂੰ ਛਬੀਲ ਲੱਗਣੀ ਆ, ਛੇ ਨੂੰ ਵੀ ਪੁਲਾਂ ਤੇ ਲੱਗਣੀ ਆ।
ਆਜੋ ਵੀਰੇ ਆਜੋ, ਠੰਡਾ ਮਿੱਠਾ ਜਲ ਛਕ ਕੇ ਜਾਓ।
ਠੰਡਾ ਮਿੱਠਾ ਜਲ ਮਤੀਰੇ ਜ਼ਰੂਰ ਛਕ ਕੇ ਜਾਓ।
ਕਾਲੂ, ਤੁਸੀਂ ਟਰੇਆਂ ਚੱਕੋ ਕਾਲੂ। ਟਰੇਆਂ ਚੱਕੋ ਤੁਸੀਂ, ਬੱਚਿਆਂ ਨੂੰ ਲਾਓ ਟਰੇਆਂ ਤੇ।
ਸਾਡੇ ਸੂਬੇਦਾਰ ਸਾਹਿਬ ਬੈਠੇ ਆ ਰੂਪ ਸਿੰਘ ਤੇ ਚਾਚਾ ਜਸਵੰਤ ਸਿੰਘ ਜੀ ਫੌਜੀ, ਤੇ ਅੱਜ ਸਾਰਾ ਦਿਨ ਇੱਥੇ ਸੇਵਾ ਕਰਨਗੇ।
ਇੱਧਰ ਆਪਣਾ ਜਿਹੜਾ ਪਾਣੀ ਸਾਰਾ ਤਿੰਨ ਤਰ੍ਹਾਂ ਦਾ ਪਾਣੀ ਤਿਆਰ ਆ, ਇੱਕ ਔਰੇਂਜ ਦਾ, ਮੈਂਗੋ ਦਾ ਤੇ ਲੈਮਨ ਦਾ, ਤੇ ਆਹ ਠੰਡਿਆਈ ਆਪਣੀ ਜਿਹੜੀ ਇਹ ਤਿਆਰ ਹੋਈ ਵੀ ਆ। ਤੇ ਇੱਧਰ ਆਪਣੇ ਮਤੀਰੇ ਵੀ ਜਿਹੜੇ ਆ ਕੱਟੇ ਪਏ ਆ ਬਹੁਤ, ਤੇ ਬਰਫ਼ ਦੇ ਵਿੱਚ ਵੀ ਜਿਹੜੇ ਆ ਕਾਫੀ ਤਾਦਾਦ ਦੇ ਵਿੱਚ ਮਤੀਰੇ ਲਾਏ ਹੋਏ ਨੇ ਨਾ।
ਮੈਂ ਬੋਲ ਦੇ ਬੜਾ।